ਹਾਂਜੀ ਮਿੱਤਰੋ, ਸਵਾਗਤ ਅੱਜ ਦੀ ਇਸ ਵੀਡੀਓ ਵਿੱਚ। ਤੇ ਅੱਜ ਆਪਾਂ ਪੰਜ ਟਰੈਕਟਰ ਲੈ ਕੇ ਆਏ, ਜਿਹਦੇ ਵਿੱਚ ਚਾਰ ਸਵਰਾਜ ਨੇ। ਮਾਡਲ ਵਗੈਰਾ ਆਪਾਂ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ YouTube channel ਆਪਣਾ ਮਾਲਵਾ ਟਰੈਕਟਰ ਨੂੰ ਸਬਸਕ੍ਰਾਈਬ ਕਰ ਲਓ। ਕਰਾਂ ਜਮਾਂ ਨਵੇਂ ਨਵੇਂ ਨਕੋਰ ਟਰੈਕਟਰ ਲੈ ਕੇ ਆਏਗੇ ਤੇ ਪੂਰੇ ਘੱਟ ਤੇ ਘੱਟ ਚੱਲੇ ਹੋਏ ਟਰੈਕਟਰ ਲੈ ਕੇ ਆਏਗੇ। ਸੱਠ ਪਚਵੰਜਾ ਖੜਾ ਥ੍ਰੀ ਸਪੀਡ ਦੇ ਵਿੱਚ, ਅੱਠ ਸੌ ਪਚਵੰਜਾ ਖੜਾ ਤੇ ਟੂ ਸਪੀਡ ਵਾਲੇ ਖੜੇ, ਇੱਕ ਐਕਸ ਐਮ ਖੜਾ ਇਧਰਲੀ ਸਾਈਡ ਦੇ ਉੱਤੇ। ਕਹਿ ਦਈਏ ਵੀ ਇਹ ਵੀ ਥ੍ਰੀ ਸਪੀਡ ਕੀਤਾ ਹੋਇਆ ਟਰੈਕਟਰ ਐਕਸ ਐਮ ਬਾਰਾਂ ਮਾਡਲ। ਤੁਹਾਨੂੰ ਆਪਾਂ ਰੇਟ ਵਗੈਰਾ ਸਾਰਾ ਕੁਝ ਦੱਸਦੇ ਹਾਂ ਤੇ ਪਹਿਲਾਂ ਗੱਲਬਾਤ ਕਰਾਉਣਾ। ਗੱਗੂ ਖੜਾ ਆਪਣੇ ਨਾਲ ਭੈਣੀ ਵਾਲਾ। ਹੋਰ ਬਈ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ? ਵਧੀਆ।
ਹਾਂਜੀ ਹਾਂ, ਵਧੀਆ ਜੀ।
ਤੇ ਆਹ ਕਿਹੜਾ ਮਾਡਲ ਆ ਫਿਰ ਸਵਰਾਜ?
ਇਹ ਬਾਈ ਗਿਆਰਾਂ ਮਾਡਲ ਟਰੈਕਟਰ ਆਗਾ, ਗਿਆਰਾਂ ਦੇ ਵੀ ਲਾਸਟ ਜੇ ਮਹੀਨੇ ਦਾ ਹੀ ਆ, ਗਿਆਰਾਂ ਦੇ ਵੀ ਲਾਸਟ ਦਾ।
ਠੀਕ ਆ, ਓਕੇ, ਗਿਆਰਾਂ ਦੇ ਵੀ ਲਾਸਟ ਦਾ।
ਹਾਂਜੀ, ਇਹਦੇ ਨਾਲ ਦੇ ਟਾਇਰ ਲਾ ਕੇ ਇਹਨੂੰ ਆਪਾਂ ਦੁਬਾਰੇ ਨਵੇਂ ਪਾਤੇ ਸੀਗੇ ਟਾਇਰ।
ਠੀਕ ਠੀਕ ਹੈ, ਚੌਕੜਾ ਟਾਇਰਾਂ ਦਾ ਨਵਾਂ ਪਾਤਾ ਜਮਾ।
ਹਾਂਜੀ ਹਾਂ,
ਠੀਕ ਆ, ਤੇ ਚੱਲਿਆ ਕਿੰਨਾ ਕੂਗਾ?
ਇਹ ਸਤਾਰਾਂ ਸੌ ਘੰਟਾ ਟਰੈਕਟਰ ਚੱਲਿਆ ਹੋਇਆ ਬਾਈ,
ਠੀਕ ਆ, ਤੇ ਮਿੱਤਰੋ ਕਿਰਲੋਸਕਰ ਦੇ ਵਿੱਚ ਆ ਮੋਹਰ ਇੱਥੋਂ ਮਾੜੀ ਜਿਹੀ ਦਿਖਾ ਦੇ ਮੋਹਰ ਕਿਨਾ ਕਿਰਲੋਸਕਰ ਵਾਲੀ ਨਾ, ਕਿਰਲੋਸਕਰ ਦੇ ਵਿੱਚ ਆ ਇਹ ਟਰੈਕਟਰ ਪੂਰਾ ਜੈਨੂਅਨ।
ਕਲਾਸਕਾਰ ਦੇ ਵਿੱਚ ਆ ਬਾਈ ਇਹ। ਹੂੰ ਬਾਕੀ ਕਲੱਚ ਕਲੁੱਚ ਵੀ ਸੀਲਡ ਪਿਆ ਬਾਈ ਇਹਦਾ, ਉਹ ਵੀ ਦੇਖ ਲਓ, ਕਲੱਚ ਵੀ ਖੁੱਲਿਆ ਨਹੀਂ।
ਠੀਕ ਆ, ਕਲੱਚ ਵੀ ਖੁੱਲਿਆ ਨਹੀਂ ਹਜੇ ਟਰੈਕਟਰ ਦਾ।
ਹਾਂ,
ਠੀਕ ਆ ਮਿੱਤਰੋ, ਚਲਾਵੇ ਦਾ ਵੀ ਪਤਾ ਲੱਗ ਜਾਂਦਾ। ਪਾਇਦਾਨ ਵਗੈਰਾ ਦੇਖੋ ਤੁਸੀਂ, ਪੂਰਾ ਸਾਫ਼ ਪਿਆ ਕੰਡੀਸ਼ਨ ਦਾ ਟਰੈਕਟਰ।
ਹੂੰ
ਮਗਰਾਟ ਦਿਖਾ ਦੇ ਕਿਨਾ ਮਾੜੇ ਜੇ ਐ ਭੈਣੇ ਜਮਾ ਦੁੱਧ ਵਰਗੇ ਟਰੈਕਟਰ ਦੇ।
ਮਗਰਿਆਟ ਵਿੱਚੋਂ ਵੀ ਦਿਖਾ ਦੇ ਇਹਨਾਂ ਰੰਗ ਦਿਖਾ ਦੇ।
ਵਿਚਲੀ ਸਾਈਡ ਤੋਂ ਵੀ ਦਿਖਾ ਦੇ ਮਗਰਾਟ, ਰਿੰਬਾ ਰੂੰਬਾ ਦਾ ਵੀ ਟਰੈਕਟਰ ਇੰਨਾ ਕੁ ਨਜਾਇਜ਼ ਨਵਾਂ ਪਿਆ ਵੀ ਸਤਾਰਾਂ ਸੌ ਘੰਟਾ ਚੱਲਣ ਨਾਲ ਟਰੈਕਟਰ ਨੂੰ ਕੁਝ ਨਹੀਂ ਹੁੰਦਾ।
ਹਾਂ, ਵਿੱਚੋਂ ਵੀ ਫੁੱਲ ਨਵਾਂ।
ਤੇ ਘੋੜਾ ਬੈਂਪਰ ਲੱਗਿਆ ਉਹਨਾਂ ਦੇ, ਘੋੜਾ ਬੈਂਪਰ ਲੱਗਿਆ ਹੋਇਆ, ਸੈਂਪਲ ਸਾਤਰੀਆਂ ਮਿੱਤਰੋ।
ਹਾਂਜੀ ਹਾਂ,
ਤੇ ਇਹਦੀ ਡਿਮਾਂਡ ਕੀ ਰੱਖੀ ਗਈ ਗਿਆਰਾਂ ਮਾਡਲ ਦੀ?
ਇਹਦੀ ਚਾਰ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ ਬਈ।
ਠੀਕ ਆ, ਮੌਕੇ ਤੇ ਕਿੰਨਾ ਹੋ ਜੂ ਡਿਸਕਾਊਂਟ?
ਮੌਕੇ ਤੇ ਇਹ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਚਾਰ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ ਬਾਈ।
ਠੀਕ ਹੈ, ਚਾਰ ਲੱਖ ਪੰਜ ਹਜ਼ਾਰ ਰੁਪਏ ਦਾ ਦੇ ਦਾਂਗੇ ਮਿੱਤਰੋ। ਗਿਆਰਾਂ ਮਾਡਲ ਆ, ਲਾਸਟ ਦਾ ਟਰੈਕਟਰ ਆ, ਬਾਰਾਂ ਮਾਡਲ ਹੀ ਮੰਨੋ। ਰਿਵਰਸ ਵੀਡੀਓ ਚ ਤੇਲ ਬ੍ਰੇਕਾਂ 'ਚ ਬੈਟਰੀ ਬਕਸਾ, ਸੈਲਫ ਵਗੈਰਾ ਦਿਖਾ ਦੇ ਮਾੜਾ ਜਿਹਾ ਕਰਾਂ। ਇਧਰੋਂ ਪੰਪ ਵਗੈਰਾ ਵੀ ਹਜੇ ਤੱਕ ਸਾਰਾ ਕਹਿੰਦੀ ਵੀ ਇੱਕ ਪਾਸੇ ਵੀ ਚਾਬੀ ਨਹੀਂ ਲੱਗੀ ਟਰੈਕਟਰ ਦੇ, ਕਿਸੇ ਵੀ ਨਟ ਤੇ ਚਾਬੀ ਨਹੀਂ ਲੱਗੀ ਹੋਈ। ਆਹ ਲੈਫਟ ਕਵਰ ਦਿਖਾ ਦੇ ਮਾੜਾ ਜਿਹਾ ਇਧਰੋਂ ਸੀਲਡ ਆ, ਇਹ ਸਾਰਾ ਕੁਝ ਐਵੇਂ ਜੋ ਟਰੈਕਟਰ ਸੀਲਡ ਪਿਆ। ਮਾੜਾ ਬੈਕ ਸਾਈਡ ਤੋਂ ਵੀ ਲਿਆ ਕੈਮਰਾ ਤੇ ਹੁੱਕਾ ਕ ਡਰਾਵਲ ਦਿਖਾ ਦੇ ਪਹਿਲਾਂ ਦਾ। ਡਰਾਵਲ ਦੇਖੋ ਮਿੱਤਰੋ, ਕਰੋ ਚੈੱਕ। ਤੇ ਹੁੱਕ ਵਗੈਰਾ ਦਾ ਪਿੱਛੇ ਦਾ ਇੰਨਾ ਕਿੱਲੀਆਂ ਵੀ ਹਜੇ ਤੱਕ ਨਾਲ ਦੀਆਂ ਪਈਆਂ ਨੇ ਹੁੱਕ ਵਾਲੀਆਂ ਟਰੈਕਟਰ ਦੇ।
ਬਾਕੀ ਆ ਬਾਈ ਜਿਹੜੀਆਂ ਹੱਬਾਂ 'ਚ ਗਲੀਸ ਗੰਨ ਵਾਲੀਆਂ ਡੂਮਣੀਆਂ ਆਈਆਂ ਹੁੰਦੀਆਂ ਨੇ, ਉਹ ਵੀ ਨਹੀਂ ਯਾਰ, ਕੱਦੂ 'ਚ ਵੀ ਨਹੀਂ ਵਾੜਿਆ ਬੰਦਿਆਂ ਨੇ।
ਠੀਕ ਆ, ਕੱਦੂ ਚ ਵੀ ਨਹੀਂ ਵੜਿਆ ਟਰੈਕਟਰ।
ਹਾਂ ਹਾਂ ਹਾਂ, ਕੱਦੂ 'ਚ ਵੀ ਨਹੀਂ ਵੜਿਆ ਹੋਇਆ ਟਰੈਕਟਰ।
ਠੀਕ ਠੀਕ ਆ, ਤੇ ਇਹ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ, ਚਾਰ ਲੱਖ ਪੰਜ ਹਜ਼ਾਰ ਰੁਪਏ ਦਾ ਹੋ ਜੂ ਮਿੱਤਰੋ। ਤੇ ਇਧਰਲੀ ਸਾਈਡ ਦੇ ਉੱਤੇ ਐਕਸ ਐਮ ਖੜਾਗਾ, ਸਵਰਾਜ ਅੱਠ ਸੌ ਪਚਵੰਜਾ, ਵੱਡਾ ਡੈਕ ਲੱਗਿਆ, ਫਾਈਬਰ ਸਾਤਰੀ ਹੈਗੀ, ਢੁੱਡੀ ਵਾਲੇ ਦਾ ਡੈਕ ਲੱਗਿਆ ਹੋਇਆ ਤਿੰਨ ਬੇਸਾਂ ਵਾਲਾ। ਤੇ ਇਹ ਬਾਰਾਂ ਮਾਡਲ ਆ, ਇਹ ਬਾਰਾਂ ਮਾਡਲ ਆ।
ਇਹ ਬਾਰਾਂ ਮਾਡਲ ਆ ਬਾਈ।
ਇਹਦੇ ਵੀ ਟਾਇਰ ਨਾਲ ਦੇ ਲਾ ਕੇ ਜਮਾਂ ਨਵੇਂ ਪਵਾਏ ਆ, ਇਹਦੇ ਵੀ ਨਾਲ ਦੇ ਟਾਇਰ।
ਹਾਂਜੀ ਹਾਂ, ਇਹਦੇ ਇਹਦੇ ਪਾਲਟੀ ਨਹੀਂ ਪਵਾ ਲਏ ਸੀ ਬਾਈ ਟਾਇਰ। ਹਾਂ ਹਾਂਜੀ ਹਾਂ ਹਾਂ, ਇਹ ਵੀ ਸ਼ੀਲਡ ਆ ਬਾਈ,
ਠੀਕ ਆ, ਪਾਰਟੀ ਦੇ ਪਏ ਹੋਏ ਨੇ। ਠੀਕ ਆ, ਇਹ ਵੀ ਸੀਲਡ ਆ ਸਾਰਾ ਟਰੈਕਟਰ। ਠੀਕ ਆ, ਤੇ ਇਹ ਮਤਲਬ ਕਿ ਐਕਸ ਐਮ ਦੇ ਵਿੱਚ ਆ ਗਿਆ, ਬਹੁਤ ਘੱਟ ਮਿਲਦਾ ਨਾ।
ਐਕਸ ਐਮ ਦੇ ਵਿੱਚ ਆ ਗਿਆ। ਬਾਕੀ ਟੈਬਟ ਕਵਰਾਂ ਨੂੰ ਵੀ ਚਾਬੀ ਨਹੀਂ ਲੱਗੀ ਹੈਗੀ ਬਾਈ ਇਹਦੇ।
ਠੀਕ ਆ, ਟਰੈਕਟਰ ਦੇ ਲਾਈਵ ਮਿੱਤਰੋ ਕਰੋ ਚੈੱਕ ਕਰਾਂ।
ਹਾਂਜੀ ਹਾਂ,
ਇਧਰੋਂ ਮੂਹਰੋਂ ਰੇਡੀਏਟਰ ਵਗੈਰਾ ਚੈੱਕ ਕਰਾ ਦੇ ਕਰਾਂ, ਚੇਪੀਆਂ ਵਗੈਰਾ ਉਵੇਂ ਜੁਕਰੀ ਪਈਆਂ ਨੇ ਟਰੈਕਟਰ।
ਆ ਚਿਪੇ ਚੁਪੇ ਉਵੇਂ ਹੀ ਪਈਆਂ ਨੇ ਬਈ ਰੇਡੀਏਟਰ।
ਕਹ ਦਈਏ ਸਾਰਾ ਟਰੈਕਟਰ ਬਿਲਕੁਲ ਜੈਨੂਅਨ ਆ।
ਹੂੰ
ਇਹ ਕਿਰਲੋਸਕਰ ਚ ਹੈ ਕਿ ਦੂਜੀ ਹੈ ਇਹ?
ਇਹ ਬਾਈ ਸਵਰਾਜ 'ਚ ਹੀ ਆਏ ਨੇ। ਬਾਕੀ ਇਹ ਥ੍ਰੀ ਸਪੀਡ ਹੋਇਆ ਹੋਇਆ, ਇਹਦਾ ਗੇਅਰ ਅੱਡ ਲਵਾਇਆ ਹੋਇਆ, ਉਹ ਵੀ ਦਿਖਾ ਦੇ ਬਾਈਆਂ ਨੂੰ।
ਠੀਕ ਆ, ਥ੍ਰੀ ਸਾਈਡ ਥ੍ਰੀ ਸਪੀਡ ਕੀਤਾ ਹੋਇਆ ਹੈਗਾ।
ਹਾਂ ਹਾਂਜੀ, ਥ੍ਰੀ ਸਪੀਡ ਕੀਤਾ ਹੋਇਆ, ਢੁੱਡੀ ਵਾਲਾ ਡਿੱਕਾ ਬਾਈ, ਫਾਈਬਰ ਵਾਲੀ ਸੱਤ ਰਹੀ ਇਹਨੂੰ।
ਓਕੇ, ਤੇ ਇਹਦੀ ਡਿਮਾਂਡ ਵਗੈਰਾ ਕੀ ਰੱਖੀ ਗਈ ਹੈਗੀ?
ਇਹਦੀ ਆਪਾਂ ਲੈਣ ਦੇਣ ਦਾ ਹੀ ਦੱਸ ਦਈਏ ਬਾਈ, ਚਾਰ ਲੱਖ ਪੱਚੀ ਹਜ਼ਾਰ ਰੁਪਏ ਦਾ ਦੇ ਦਾਂਗੇ, ਵਿੱਚ ਹੀ ਡਿੱਕ ਸਾਰਾ ਕੁਝ ਹੀ।
ਲੈਣ ਦੇਣ ਦਾ ਹੀ ਦੱਸ ਦੇ, ਵਿੱਚ ਹੀ ਡੈਕ ਵਗੈਰਾ ਸਾਰਾ ਕੁਝ ਹੀ। ਠੀਕ ਆ, ਚਾਰ ਲੱਖ ਪੱਚੀ ਹਜ਼ਾਰ ਰੁਪਏ ਦਾ ਹੋ ਜੂ ਮਿੱਤਰੋ ਟਰੈਕਟਰ। ਆ ਭੱਠੀ ਤੇ ਚੈੱਕ ਕਰ ਲਓ ਕਰਾ, ਰੰਗ ਵਗੈਰਾ ਉਵੇਂ ਚੁੱਕ ਪਿਆ ਭੱਠੀ ਦੇ ਉੱਤੇ, ਚੱਲਿਆ ਬਹੁਤ ਘੱਟ ਆ ਇਹ ਵੀ।
ਭੱਠੀ ਤੇ ਵੀ ਰੰਗ ਉਵੇਂ ਹੀ ਪਿਆ।
ਪਾਇਪ ਪੂਦਾਂ ਦਿਖਾਈ, ਪਾਇਦਾਨਾਂ ਤੇ ਮਾਰ ਮਾਰਾ ਇੱਧਰਲੀ ਸਾਈਡ ਤੇ ਆ ਕੇ ਗੇਰਾਂ। ਥ੍ਰੀ ਸਪੀਡ ਕੀਤਾ ਹੋਇਆ ਮਿੱਤਰੋ ਤੇ ਸਾਈਡ ਗੇਅਰਾਂ ਦੇ ਵਿੱਚ ਐਕਸ ਐਮ ਆਏ ਹੋਏ ਨੇ। ਜਿਹੜੇ ਭਰਾਵਾਂ ਨੂੰ ਪਤਾ ਇਹਦੀ ਕਿਹੜੀ ਕੁਆਲਿਟੀ ਦਾ, ਉਹੀ ਭਾਲਦੇ ਨੇ। ਰਿੰਬ ਵਗੈਰਾ ਇਹਦੇ ਵੀ ਚੈੱਕ ਕਰਾ ਦੇ ਮਿੱਤਰੋ, ਜਮਾਂ ਦੁੱਧ ਵਰਗੇ ਪਏ ਨੇ। ਤੇ ਥੱਲੋਂ ਦਿਖਾ, ਟਾਇਰ ਐਮ ਆਰ ਐਫ extra ਦੇ ਚੜੇ ਹੋਏ ਨੇ ਟਰੈਕਟਰ ਨੂੰ।
ਟਾਇਰ ਬਾਈ ਨਵੇਂ ਨੇਗੇ, ਐਮ ਆਰ ਐਫ ਦੇ ਟਾਇਰ ਨੇਗੇ।
ਤੇ ਉਸ ਤੋਂ ਬਾਅਦ ਗੱਲ ਕਰੀਏ ਇੱਧਰਲੀ ਸਾਈਡ ਤੇ, ਆਹ ਕਿਹੜਾ ਮਾਡਲ ਆ ਗਿਆ? ਇਹ ਪੰਦਰਾਂ,
ਇਹ ਪੰਦਰਾਂ ਜੀ।
ਇਹ ਪੰਦਰਾਂ ਮਾਡਲ ਆ ਗਿਆ, ਪੰਦਰਾਂ ਦੇ ਦਸਵੇਂ ਮਹੀਨੇ ਦਾ ਮਿੱਤਰੋ, ਲਾਸਟ ਦਾ ਸੋਲਾਂ ਦੀ ਮੰਨੋ ਇਹਨੂੰ।
ਹਾਂਜੀ ਹਾਂ, ਇਹ ਸੋਲਾਂ ਦਾ ਜੀ।
ਫਾਈਬਰ ਸਾਦਰੀ ਵਗੈਰਾ ਇਹ ਤੇ ਲੱਗੀ ਹੋਈ ਹੈ, ਟਾਇਰ ਵਗੈਰਾ ਇਹਦੇ ਵੀ ਚੌਕੜਾ ਨਵਾਂ ਹੀ ਹੈ ਨਾ।
ਇਹਦੇ ਵੀ ਚੌਂਕੜਾ ਨਵਾਂ, ਇਹਦੇ ਗੁੱਡੀਆਰ ਦਾ ਚੌਂਕੜਾ ਜੀ।
ਠੀਕ ਹੈ, ਇਹਦੀ ਡਿਮਾਂਡ ਕੀ ਰੱਖੀ ਹੋਈ ਹੈਗੀ?
ਇਹਦੀ ਪੰਜ ਲੱਖ ਦਸ ਹਜ਼ਾਰ ਰੁਪਈਆ ਡਿਮਾਂਡ ਆ ਬਾਈ।
ਇਹਦੀ ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਦੇ ਉੱਤੇ ਰੇਟ ਹੋ ਜੂ ਨਾ। ਇਹ ਨਹੀਂ ਹੈਗਾ ਵੀ ਕਿਸੇ ਵੀ ਟਰੈਕਟਰ ਦਾ ਰੇਟ ਫਿਕਸ ਹੈਗਾ।
ਹਾਂਜੀ, ਜਿਹੜਾ ਜਿਹੜਾ ਕੋਈ ਤੇਰੀ ਵੀਡੀਓ ਦੇਖ ਕੇ ਆਊ ਯਾਰ, ਪੰਜ ਲੱਖ ਦਾ ਦੇ ਦਾਂਗੇ ਮੌਕੇ ਤੇ।
ਇੱਕ ਵੀਰ ਕਹਿੰਦੇ ਨੇ ਤੁਹਾਡੀ ਡਿਮਾਂਡ ਵੱਧ ਆ ਗਈ, ਹਰੇਕ ਕਹਿ ਦਿੰਦਾ ਵੀ ਰੇਟ ਵੱਧ ਆ, ਵੀ ਰੇਟ ਨਹੀਂ ਵੱਧਦਾ, ਟਰੈਕਟਰ ਹੀ ਨਵੇਂ ਨੇ ਮਿੱਤਰੋ।
ਟਰੈਕਟਰ ਹੀ ਨਵੇਂ ਹੁੰਦੇ ਆ ਬਾਈ।
ਟਰੈਕਟਰ ਦੋ ਢਾਈ ਤਿੰਨ ਸੌ ਘੰਟਾ ਚੱਲੇ ਹੁਣ। ਤੇ ਹੁਣ ਇੱਧਰਲੀ ਸਾਈਡ ਤੇ ਹੁਣ ਤੁਹਾਨੂੰ ਆਹ ਕਿੰਨੇ ਘੰਟੇ ਚੱਲਿਆ ਹੋਊ ਸਵਰਾਜ?
ਇਹ ਬਾਈ ਸਵਰਾਜ ਤਿੰਨ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਆ, ਬਾਈ ਮਾਡਲ ਥ੍ਰੀ ਸਪੀਡ ਦੇ ਵਿੱਚ, ਲਾਸਟ ਮਹੀਨੇ ਦਾ ਟਰੈਕਟਰ ਹੈ।
ਲੈ ਥ੍ਰੀ ਸਪੀਡ ਦੇ ਵਿੱਚ ਮਿੱਤਰੋ, ਲਾਸਟ ਮਹੀਨੇ ਵਾਲਾ। ਆਹ ਦੇਖ ਲਓ, ਕੱਲੇ ਕੱਲੇ ਆਹ ਚੀਜ਼ਾਂ ਵੀ ਹਜੇ ਟਰੈਕਟਰ ਦੇ ਉਵੇਂ ਜੋਕਰ ਪਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਸਾਰਾ ਬਾਡੀ ਤੋਂ ਲੈ ਕੇ ਮਗਰ ਤੱਕ ਟਰੈਕਟਰ ਜਮਾਂ ਹੀ ਨਵਾਂ ਪਿਆ, ਸਾਢੇ ਤਿੰਨ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਹੈਗਾ। ਇਹਦੀ ਡਿਮਾਂਡ ਕੀ ਰੱਖੀ ਗਈ ਹੈ ਬਈ?
ਇਹਦੇ ਟਾਇਰ ਟੂਰ ਨਾਲ ਦੇ ਹੀ ਆ ਇਹਦੀ।
ਠੀਕ ਹੈ, ਸਪੀਡ ਬਾਈ ਮਾਡਲ, ਬਾਈ ਦੇ ਸੱਤਵੇਂ ਅੱਠਵੇਂ ਮਹੀਨੇ ਟਰੈਕਟਰ ਆ ਤੇ ਬਿਲਕੁਲ ਨਵੀਂ ਕਹਿੰਦੀ ਕੰਡੀਸ਼ਨ ਦੇ ਵਿੱਚ ਪਿਆ ਹੈਗਾ, ਤਿੰਨ ਸੌ ਘੰਟਾ ਚੱਲਿਆ ਸਵਰਾਜ ਅੱਠ ਸੌ ਪਚਵੰਜਾ।
ਇਹਦਾ ਬਾਈ ਆਹ ਗਲੀਸ ਕਰਨ ਵਾਲੀਆਂ ਡੂਮਣੀਆਂ ਸਾਰਿਆਂ ਨੂੰ ਕੱਲ ਉਵੇਂ ਹੀ ਪਈਆਂ ਨੇਗੀਆਂ ਹਜੇ ਯਾਰ, ਨਿੱਪਲਾਂ ਨੂੰ ਹਜੇ
ਠੀਕ ਆ, ਤੇ ਇਹ ਵੀ ਜੇ ਕਹਿੰਦੇ ਟਾਇਰ ਵਗੈਰਾ ਇਹਦੇ ਵੀ ਪਚਾਨਵੇਂ ਪੈਸੇ ਟਰੈਕਟਰ ਤੇ ਖੜੇ ਨੇਗੇ ਮਿੱਤਰੋ, ਚੱਕ ਲਓ।
ਅਠਾਨਵੇਂ ਪਏ ਸੀ ਨੇ ਬਾਈ।
ਥ੍ਰੀ ਸਪੀਡ ਦੇ ਵਿੱਚ ਬਹੁਤ ਘੱਟ ਮਿਲਦਾ, ਬਾਕੀ ਉਹ ਮਾਡਲ ਵੀ ਨਹੀਂ ਟਰੈਕਟਰ ਮਿਲਦੇ ਜਿਹੜੇ ਖੜੇ ਨੇ।
ਹੂੰ ਹੂੰ
ਉਸ ਤੋਂ ਬਾਅਦ ਇਧਰਲੀ ਸਾਈਡ ਤੇ ਇੱਕ ਫੇਰ ਆ ਗਿਆ ਹੋਰ ਲੈ ਕੇ ਸੱਠ ਪਚਵੰਜਾ।
ਸੱਠ ਪਚਵੰਜਾ ਇਹ ਬਾਈ ਟੌਪ ਮਾਡਲ ਆ, ਸੱਠ ਐਚ ਪੀ ਵਾਲਾ ਟਰੈਕਟਰ ਹੈਗਾ।
ਠੀਕ ਆ,
ਇਹ ਵੀ ਇਹ ਵੀ ਤਿੰਨ ਸੌ ਘੰਟਾ ਹੀ ਚੱਲਿਆ ਬਾਈ।
ਇਹ ਵੀ ਤਿੰਨ ਸੌ ਘੰਟਾ ਚੱਲਿਆ ਮਿੱਤਰੋ, ਘੋੜਾ ਬੰਪਰ ਤਾਂ ਕਹਿੰਦੇ ਕਨੋਪੀ ਵਾਲੀ ਸਾਦਰੀ ਲੱਗੀ ਹੋਈ ਆ, ਸਾਰਾ ਟਰੈਕਟਰ ਜੈਨੂਅਨ ਪਿਆ A to Z।
ਹਾਂ ਬਾਈ,
Tyre ਵਗੈਰਾ ਇਹਦੇ ਵੀ ਨਾਲ ਜਮਾ ਨਵਿਆਂ ਵਾਂਗੂ ਪਏ ਨੇ, ਮੂੰਹ ਨਹੀਂ ਹਜੇ ਟੁੱਟੀ ਨੇ, ਮਾੜੀ ਮਾੜੀਆਂ ਦੇਖ ਲੈ ਟੁੱਟ ਗਈਆਂ ਨੇ ਹਜੇ।
ਆਹ ਦੇ ਮੂਹਰਲਿਆਂ ਦਾ ਖੜੀਆਂ ਹੋਣਗੀਆਂ ਹਜੇ, ਆਹ ਦੇ ਖੜੀਆਂ ਹੋਣਗੀਆਂ ਪਈਆਂ ਨੇ।
ਮੂਰਲੇ ਟਾਇਰਾਂ ਦੇ ਉੱਤੇ ਤਾਂ ਹਜੇ ਖੜੀਆਂ ਨੇ ਮਿੱਤਰੋ, ਕਰੋ ਚੈੱਕ ਕਰਾਂ। ਤੇ ਟਰੈਕਟਰ ਦੇ ਆ ਨਿਕਲ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਵੀ ਚੱਲਿਆ ਕਿੰਨਾ ਕੁ ਨਾ, ਹਜੇ ਤੱਕ ਟਰੈਕਟਰ ਕੱਦੂ ਦੇ ਵਿੱਚ ਵੀ ਨਹੀਂ ਵੜਿਆ ਹੋਇਆ।
ਹੂੰ ਹੂੰ
ਤੇ ਪਿਛਲੇ ਰਿੰਬਾਂ ਵਗੈਰਾ ਨੇ ਗਿੱਲੀਆਂ ਵਗੈਰਾ ਤੁਹਾਨੂੰ ਆਪਾਂ ਆਹ ਵੀ ਦਿਖਾ ਦੇਣਾ ਰਿੰਬ ਵਗੈਰਾ। ਆਹ ਪਾਰਟੀ ਦੇ ਉਹਨਾਂ ਦੇ ਵੇਟ ਲਾਏ ਹੋਏ ਜੀ, ਵੇਟ ਉਹਨਾਂ ਨੇ ਲਾ ਲਏ ਨਾ। ਤੇ ਆਹ ਤੁਸੀਂ ਕਿੱਲੀਆਂ ਚੈੱਕ ਕਰ ਸਕਦੇ ਹੋ, ਉਵੇਂ ਜੁੱਕਰੀ ਪਿਆ ਸਾਰਾ ਟਰੈਕਟਰ। ਟਰੈਕਟਰ ਮਗਰਾਟ ਵਗੈਰਾ ਵੀ ਦਿਖਾ ਦੇ ਦੂੰ ਕਰਾਂ, ਤੇ ਲਿੰਕਾਂ ਵਗੈਰਾ ਦਾ ਪਿਛਲੇ ਪਾਸਿਓਂ ਵੀ ਦਿਖਾ ਦੇ ਮਾੜਾ ਟਰੈਕਟਰ ਇਧਰੋਂ ਮਗਰਾਟਾਂ ਵਗੈਰਾ ਦਾ। ਟਰੈਕਟਰ ਇੰਨਾ ਕਿ ਜ਼ਿਆਦਾ ਨਵਾਂ ਪਿਆ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਪਿਆ ਮਿੱਤਰੋ, ਇੱਕੀ ਮਾਡਲ ਸੱਠ ਪਚਵੰਜਾ। ਆਹ ਕਿੱਲੀਆਂ ਕੁੱਲੀਆਂ ਦਿਖਾ ਮਾੜੀਆਂ ਚੈੱਕ ਕਰਦੇ ਇੱਕੀ ਦੇ ਲਾਸਟ ਮਹੀਨੇ ਦਾ ਮਿੱਤਰੋ, ਸਾਰਾ ਟਰੈਕਟਰ ਬਿਲਕੁਲ ਬਈ ਨਵਾਂ ਪਿਆ ਹੈਗਾ।
ਇੱਕੀ ਦੇ ਲਾਸਟ ਮਹੀਨੇ ਦਾ ਬਾਈ ਇਹਦੀ।
ਇਹ ਨਹੀਂ ਹੈਗਾ ਵੀ ਨਾ ਵੀ ਟਰੈਕਟਰ ਤੁਹਾਨੂੰ ਹੋਊਗਾ ਇੱਕੀ ਮਾਡਲ ਆ ਵੀ ਮਾਡਲ ਪੱਚੀ ਨੂੰ ਮਾਤਾਂ ਪਾਈ ਜਾਂਦਾ ਹੈਗਾ।
ਤੇ ਰਿੰਬ ਰੁੰਬ ਵਗੈਰਾ ਸਾਰੇ ਦਿਖਾ ਦੇ ਕੇ ਨਾ। ਇਹਦੀ ਡਿਮਾਂਡ ਕੀ ਰੱਖੀ ਗਈ ਇੱਕੀ ਮਾਡਲ ਦੀ?
ਇਹਦੀ ਬਾਈ ਡਿਮਾਂਡ ਤਾਂ ਸੱਤ ਲੱਖ ਪੈਂਤੀ ਹਜ਼ਾਰ ਰੁਪਇਆ ਕਰਨਾ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊ ਯਾਰ ਉਹਨਾਂ ਨੂੰ ਟਰੈਕਟਰ ਆਪਾਂ ਸੱਤ ਲੱਖ ਪੱਚੀ ਹਜ਼ਾਰ ਦਾ ਹੀ ਦੇ ਦਾਂਗੇ।
ਸੱਤ ਲੱਖ ਪੱਚੀ ਹਜ਼ਾਰ ਰੁਪਏ ਦਾ ਦੇ ਦਾਂਗੇ ਮਿੱਤਰੋ।
ਹਾਂ, ਇੱਕ ਬਾਈ ਇਹ ਪਹਿਲੇ ਮਾਲਕਾਂ ਦੇ ਟਰੈਕਟਰ ਨੇ, ਨਗਦ ਕੈਸ਼ ਦੇ ਸਾਰੇ ਟਰੈਕਟਰ ਨੇਗੇ।
ਬਾਕੀ ਮੌਕੇ ਹਾਂ ਠੀਕ ਹੈ।
ਇੱਕ ਆਹ ਟਰੈਕਟਰ ਆ ਨਾ ਬਾਈ, ਬਾਈ ਦੀਪੇ ਤੋਂ ਆਇਆ ਹੋਇਆ, ਘਰੂ ਬੰਦੇ ਤੋਂ ਟਰੈਕਟਰ ਆਇਆ ਹੋਇਆਗਾ।
ਹੂੰ
ਇਹ ਬਾਈ ਦੀਪੇ ਨਾਲ ਉਹ ਕਹਿੰਦਾ ਤੁਸੀਂ ਯਾਰ ਜ਼ਿਆਦਾ ਮਹਿੰਗਾ ਵੇਚਦੇ ਹੋ ਟਰੈਕਟਰ।
ਠੀਕ ਹੈ।
ਆਪਾਂ ਇਹ ਵੀ ਕਹਿ ਦਿੰਦੇ ਆ ਪਾਰਟੀ ਨੂੰ ਵੀ ਸਾਨੂੰ ਦਸ ਹਜ਼ਾਰ ਰੁਪਇਆ ਮੁਨਾਫਾ ਦੇ ਜੀ ਨਾ, ਵੀ ਤੂੰ ਪੇਮੈਂਟ ਹੀ ਬਾਈ ਦੀਪੇ ਨੂੰ ਕਰ ਦੂਗਾ।
ਹਾਂ ਠੀਕ ਹੈ।
ਆਹ ਚੀਜ਼ ਹੁੰਦੀ ਹੈਗੀ ਵਿੱਚ ਨੂੰ ਅਗਲਾ ਕਹਿੰਦਾ ਪਤਾ ਨਹੀਂ ਜ਼ਿਆਦਾ ਮਹਿੰਗੇ ਟਰੈਕਟਰ ਵੇਚੀ ਜਾਂਦੇ ਨੇਗੇ।
ਹਾਂ ਹਾਂ ਸਹੀ ਗੱਲ ਆ।
ਬਾਈ ਦੀਪਾ ਵੀ ਆਪਣੀ ਵੀਡੀਓ ਦੇਖਦਾ ਹੋਊਗਾ।
ਹਾਂ ਹਾਂ ਠੀਕ ਆ।
ਆਹ ਚੀਜ਼ ਆ।
ਲੈ ਮਿੱਤਰੋ, ਬਾਈ ਕਹਿੰਦਾ ਪੇਮੈਂਟ ਵੀ ਉਸ ਬੰਦੇ ਨੂੰ ਕਰ ਦਿਓ ਜਿਹਦਾ ਇਹ ਟਰੈਕਟਰ ਹੈਗਾ।
ਹਾਂ,
ਬਿਲਕੁਲ ਬਾਈ ਜੇ ਉਸੇ ਨੂੰ ਹੀ ਕਰ ਦਿਓ। ਬਾਈ ਮਾਡਲ ਲਾਸਟ ਮਹੀਨੇ ਵਾਲਾ ਟਰੈਕਟਰ ਆ, ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਆ। ਤੇ ਬਾਕੀ ਹੋਰ ਟਰੈਕਟਰਾਂ ਦੇ ਮਤਲਬ ਕਿ ਲੈਣ ਸੰਬੰਧੀ ਤੁਸੀਂ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਬੋਲ ਦੇ ਇੱਕ।
ਪਚਾਨਵੇਂ ਜ਼ੀਰੋ ਸਤਾਰਾਂ ਛਿਆਸੀ ਤਿੰਨ ਇਕਵੰਜਾ, ਪਚਾਨਵੇਂ ਜ਼ੀਰੋ ਸਤਾਰਾਂ ਛਿਆਸੀ ਤਿੰਨ ਇਕਵੰਜਾ।
ਠੀਕ ਹੈ, ਇਹਦੇ ਕੰਟੈਕਟ ਜਿਹੜਾ ਕਰ ਸਕਦੇ ਹੋਗੇ ਤੇ ਕੰਟੈਕਟ ਜਿਹੜਾ ਤੁਸੀਂ ਕਰ ਸਕਦੇ ਹੋ। ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਕਈ ਟਰੈਕਟਰਾਂ ਦੇ ਤੇ ਇੱਥੇ ਖੜੇ ਹੀ ਹੁੰਦੇ ਨੇ, ਘਰੀ ਖੜੇ ਹੁੰਦੇ ਨੇ ਹਰ ਰੋਜ਼। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ। ਸੋਮਵਾਰ ਨੂੰ ਬਰਨਾਲਾ ਮੰਡੀ ਤੇ ਬੁੱਧਵਾਰ ਵਾਲੇ ਦਿਨ ਤਲਵੰਡੀ ਸਾਬੋ ਹੈ ਨਾ। ਤੇ ਬਾਕੀ ਇੱਥੇ ਟਰੈਕਟਰ ਖੜੇ ਹੀ ਖੜੇ ਹੀ ਹੁੰਦੇ ਨੇ ਮਿੱਤਰੋ।
ਹਾਂਜੀ ਹਾਂ, ਮੰਡੀ ਮੰਡੀ ਵੈਸੇ ਆਪਾਂ ਘੱਟ ਜਾਂਦੇ ਆ, ਕਦੇ ਹੀ ਜਾਂਦੇ ਹਾਂ ਜਦੋਂ ਮਾਲ ਜ਼ਿਆਦਾ ਹੁੰਦਾ ਹੈਗਾ, ਨਹੀਂ ਘੱਟ ਜਾਂਦੇ ਆਗੇ।
ਹਾਂ ਠੀਕ ਆ, ਨਹੀਂ ਘੱਟ ਹੀ ਜਾਂਦੇ ਉਹ ਇੱਥੇ ਵਿਕੀ ਜਾਂਦੇ ਘਰੀ।
ਹਾਂ, ਘਰੀ ਵੇਚੀ ਜਾਂਦੇ ਆ।
ਤੇ ਮਿੱਤਰੋ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ। ਪਿੰਡ ਭੈਣੀ ਜੱਸਾ, ਸੰਨਾ ਭੈਣੀ ਦੇ ਚਰਸਤੇ ਦੇ ਵਿੱਚ ਘਰ ਆ। ਤੁਸੀਂ ਇੱਥੇ ਆ ਕੇ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ। ਸੱਠ ਪਚਵੰਜਾ ਇੱਕੀ ਮਾਡਲ ਆ, ਇਹ ਬਾਈ ਮਾਡਲ ਆ, ਇਹ ਪੰਦਰਾਂ ਮਾਡਲ ਆ ਗਿਆ ਅੱਠ ਸੌ ਪਚਵੰਜਾ। ਤੇ ਇਹ ਐਕਸ ਐਮ ਦੇ ਵਿੱਚ ਕਹਿੰਦੀ ਵੀ ਬਾਰਾਂ ਮਾਡਲ ਆਗਾ, ਬਿਲਕੁਲ ਨਵਾਂ ਥ੍ਰੀ ਸਪੀਡ ਕੀਤਾ ਟਰੈਕਟਰ। ਤੇ ਉਧਰਲੀ ਸਾਈਡ ਤੇ ਦਸ ਗਿਆਰਾਂ ਮਾਡਲ ਖੜਾ, ਬਾਰਾਂ ਦੇ ਕਹਿੰਦੀ ਮਹੀਨੇ ਬਾਰ੍ਹਵੇਂ ਮਹੀਨੇ ਦਾ ਟਰੈਕਟਰ ਨਿਕਲਿਆ ਹੋਇਆ। ਤੇ ਨੰਬਰ ਸਕਰੀਨ ਦੇ ਉੱਤੇ ਵੀਰਾਂ ਨਾਲ ਚੱਲਿਆ ਦਾ, ਕਰ ਲਓ ਸੰਪਰਕ।